ਹਾਂਜੀ ਮਾਂ ਦੇ ਅਫਸਰੋ, ਕੀ ਹਾਲ ਚਾਲ? ਅੱਜ ਤੁਹਾਡੇ ਨਾਲ ਗੱਲ ਕਰਾਂਗੇ ਆਪਾਂ ਰਸ਼ਕੇ ਵਾਲੇ ਵੀਰਾਂ ਦੀ, ਜਿਹੜੇ ਅੱਖਾਂ ਦੇ ਮੁਫਤ ਕੈਂਪ ਦੀ ਮਸ਼ਹੂਰੀ ਕਰਦੇ ਹੁੰਦੇ ਆ। ਉਹ ਮਸ਼ਹੂਰੀ ਕਿਵੇਂ ਕਰਦੇ ਆ, ਸੁਣਿਓ ਜਰਾ। ਹਾਂਜੀ, ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ! ਇਲਾਕਾ ਨਿਵਾਸੀਆਂ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਹੁਣ ਤੁਹਾਨੂੰ ਲੁਧਿਆਣੇ, ਚੰਡੀਗੜ੍ਹ ਜਾਂ ਦਿੱਲੀ ਵਰਗੇ ਵੱਡੇ ਸ਼ਹਿਰਾਂ ਵਿੱਚ ਜਾਣ ਦੀ ਲੋੜ ਨਹੀਂ। ਤੁਹਾਡਾ ਆਪਣਾ ਸ਼ਹਿਰ, ਜੀ ਹਾਂ, ਤੁਹਾਡਾ ਆਪਣਾ ਸ਼ਹਿਰ ਕੋਟਕਪੂਰਾ, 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 ਫੌਜੀ ਰੋਡ, ਬਾਂਸਲ ਅੱਖਾਂ ਦਾ ਹਸਪਤਾਲ। ਲੱਖ ਪਰਦੇਸੀ ਹੋਈਏ, ਆਪਣਾ ਦੇਸ਼ ਨੀ ਭੰਡੀਦਾ। ਲੱਖ ਪਰਦੇਸੀ ਹੋਈਏ, ਆਪਣਾ ਦੇਸ਼ ਨੀ ਭੰਡੀਦਾ। ਜੀ ਹਾਂ, ਬਹੁਤ ਹੀ ਅੱਛੇ ਤਜਰਬੇਕਾਰ ਡਾਕਟਰ ਜੋ ਅਮਰੀਕਾ ਤੋਂ ਡਿਗਰੀ ਕਰਕੇ ਆਏ ਹੋਏ ਨੇ, ਲੱਖਾਂ ਮਰੀਜ਼ਾਂ ਦੀਆਂ ਅੱਖਾਂ ਸਹੀ ਕਰ ਚੁੱਕੇ ਨੇ। ਉਹ ਜਿਹੜੇ ਮੁਲਕ ਦਾ ਖਾਈਏ, ਉਸ ਦਾ ਬੁਰਾ ਨਹੀਂ ਮੰਗੀਦਾ। ਲੱਖ ਪਰਦੇਸੀ ਹੋਈਏ, ਲੱਖ ਪਰਦੇਸੀ ਹੋਈਏ। ਹਾਂਜੀ, ਦਿਨ ਐਤਵਾਰ ਛੱਬੀ ਜੁਲਾਈ, ਫੌਜੀ ਰੋਡ। ਜਿਹੜੇ ਮੇਰੇ ਵੀਰ ਭੈਣ ਭਰਾਵਾਂ ਨੂੰ ਲੋੜ ਆ, ਉੱਥੇ ਪਹੁੰਚੋ। ਕੈਂਪ ਦਾ ਸਮਾਂ ਸਵੇਰ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਕੈਂਪ ਚੱਲੇਗਾ। ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇਗਾ, ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇਗਾ। ਜਿਨ੍ਹਾਂ ਦੇ ਲੈਂਜ ਪੈਂਦੇ ਆ, ਲੈਂਜ ਪਾਏ ਜਾਣਗੇ। ਦੂਰ ਨੇੜੇ ਦੀ ਨਿਗਾਹ ਦੀ ਕਮਜ਼ੋਰੀ, ਅੱਖਾਂ 'ਚ ਝੌਲੇ ਪੈਂਦੇ ਆ, ਗਿੱਡਾਂ ਆਉਂਦੀਆਂ ਜਾਂ ਰੜਕ ਪੈਂਦੀ ਆ। ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇਗਾ, ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇਗਾ, ਜੋ ਹੁੰਦਾ ਗੁਣਕਾਰੀ। ਦਿਨ ਐਤਵਾਰ, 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 ਐਤਵਾਰ। ਨੰਬਰ ਨੋਟ ਕਰ ਲਓ, ਨੜਿੰਨਵੇਂ ਇੱਕ ਛਿਆਲੀ ਸਤਾਹਠ ਨੌਂ ਸੌ ਛੇ, ਨੜਿੰਨਵੇਂ ਇੱਕ ਛਿਆਲੀ ਸਤਾਹਠ ਨੌਂ ਸੌ ਛੇ, ਸਤਾਹਠ ਨੌਂ ਸੌ ਛੇ, ਸਤਾਹਠ ਨੌਂ ਸੌ ਛੇ। ਗੁਲਾਬੀ ਰੰਗ ਦੇ ਪਰਚੇ ਐਂ ਸਿੱਟੀ ਜਾਂਦੇ ਹੁੰਦੇ ਆ, ਪੜ੍ਹਦਾ ਉਹਨਾਂ ਨੂੰ ਕੋਈ ਨਹੀਂਗਾ, ਸਾਰੇ ਉੱਤੇ ਟਾਇਰ ਚੜਾ ਚੜਾ ਕੇ ਲੰਘੀ ਜਾਂਦੇ ਹੁੰਦੇ ਆ। ਫੇਰ ਮਸ਼ਹੂਰੀ ਦਿੰਦੇ ਦਿੰਦੇ ਕਿਸੇ ਦੇ ਘਰ ਅੱਗੇ ਲਾ ਕੇ ਨਾ ਬੀੜੀ ਲਾ ਲੈਣਗੇ, ਬੀੜੀ ਪੀ ਜਾਣਗੇ ਉੱਥੇ। ਘਰ ਵਾਲਾ ਬਾਹਰ ਨਿਕਲਦਾ ਇੱਕਦਮ, ਜਦੋਂ ਪੰਜ ਕੁ ਮਿੰਟ ਆਵਾਜ਼ ਜੀ ਸੁਣਦਾ ਤੇ ਬਾਹਰ ਨਿਕਲਦਾ। ਉਹ ਕਹਿੰਦਾ, ਕੀ ਗੱਲ ਆ, ਇੱਥੇ ਖੜਾ, ਗਾਂਹ ਪਿਛਾਂਹ ਕਰ ਲਾ, ਇੱਥੇ ਸਾਰੇ ਹੀ ਅੰਨੇ ਰਹਿੰਦੇ ਆ। ਪਤੰਦਰਾ, ਉਹ ਆਪਦੇ ਪੇਕਿਆਂ ਨਾਲ ਗੱਲ ਕਰੀ ਜਾਂਦੀ ਆ, ਸਾਡੇ ਘਰੇ ਲੜਾਈ ਪਵਾਏਗੀ। ਕਹਿੰਦੀ ਚੱਜ ਨਾਲ ਸਮਝ ਨਹੀਂ ਆਉਂਦੀ ਗੀ, ਜਾ ਮੇਰਾ ਵੀਰ ਲੈ ਜਾ ਗਾਂਹ ਪਿਛਾਂਹ। ਤੇ ਜਦੋਂ ਪੰਜ ਕੁ ਵੱਜਦੇ ਆ, ਫਿਰ ਉਹ ਗੁਲਾਬੀ ਰੰਗ ਦੇ ਪਰਚੇ ਐਂ ਸੁੱਟਦੇ ਆ, ਐਂ ਕਈਆਂ ਗੁੱਟੀਆਂ ਭਰ ਭਰ ਕੇ ਸਿੱਟੀ ਜਾਂਦੇ ਨੇ, ਕਿਉਂਕਿ ਡਾਕਟਰ ਨੇ ਦਿੱਤਾ ਹੁੰਦਾ ਹਜ਼ਾਰ ਪਰਚਾ ਵੀ ਸ਼ਾਮ ਤੱਕ ਖਤਮ ਕਰਨਾ, ਤੁਸੀਂ ਵੰਡ ਕੇ ਆਉਣਾ। ਫਿਰ ਐਂ ਸਿੱਟੀ ਜਾਂਦੇ ਹੁੰਦੇ। ਗਾਣਾ ਨੀ ਚੱਲਦਾ, ਮੁੰਡਾ ਆਪਣੇ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਹੋ ਕਾਕਾ ਆਪਣੇ, ਇੱਕ ਅੱਧਾ ਪਰਚਾ ਰਹਿ ਜਾਂਦਾ, ਡਾਕਟਰ ਕੋਲੇ ਦਿਹਾੜੀ ਲੈਣ ਜਾਂਦੇ, ਡਾਕਟਰ ਕਹਿੰਦਾ ਪਰਚਾ ਹੀ ਆ। ਮਹਾਰਾਜ ਆਪ ਵੀ ਪੜ੍ਹਨਾ, ਅਸੀਂ ਵੀ ਜਾਣਕਾਰੀ ਲੈਣੀ ਆ, ਨਾਲ ਦੇ ਆਂਢ ਗੁਆਂਢ ਨੂੰ ਜਾਣੂ ਕਰਾਂਗੇ। ਇੱਕ ਵੀਰੋ, ਚੈਨਲ ਨੂੰ ਸਬਸਕ੍ਰਾਈਬ, ਫੋਲੋ।